ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲੇ ਨਸ਼ਾ ਤਸਕਰਾਂ ਦਾ ਖੰਨਾ ਪੁਲਿਸ ਨੇ ਕੀਤਾ ਪਰਦਾਫਾਸ਼, ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਸਮੇਤ ਕਥਿਤ ਦੋਸ਼ੀ ਗ੍ਰਿਫਤਾਰ। ਐਸਐਸਪੀ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਦੀ ਅਗਵਾਈ ਹੇਠ ਅੱਜ ਪਾਇਲ ਪੁਲਿਸ ਨੇ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ, ਜਦੋਂ ਪੁਲਿਸ ਕਪਤਾਨ ਸੌਰਵ ਜਿੰਦਲ ਦੇ ਦਿਸ਼ਾ ਨਿਰਦੇਸ਼ ਤੇ ਨਿਖਿਲ ਗਰਗ ਉਪ ਕਪਤਾਨ ਪਾਇਲ ਅਤੇ ਇੰਸਪੈਕਟਰ ਰੋਹਿਤ ਸ਼ਰਮਾ ਦੀ ਅਗਵਾਈ ਹੇਠ ਦੋਰਾਹਾ ਦੀ ਪੁਲਿਸ ਪਾਰਟੀ ਨੇ ਇੱਕ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ ਹੈ।
ਸਾਡੀ ਜੀ ਪੁਲਿਸ ਜ਼ਿਲ੍ਹਾ ਖੰਨਾ ਦੀ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ, ਉਹਦੇ ਵਿੱਚ ਸਾਨੂੰ ਕੱਲ੍ਹ ਵੱਡੀ ਸਫਲਤਾ ਮਿਲੀ ਜਦੋਂ ਦੋਰਾਹਾ ਅ, ਥਾਣੇ ਦੀ ਪੁਲਿਸ ਨੂੰ under the supervision of S P D Saurabh Jindal ji, D S P Payal Nikhil, S H O Doraha inspector Rohit, ਇਹਨਾਂ ਦੀ ਟੀਮ ਨੂੰ ਕੱਲ੍ਹ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ, ਜਿਹਦੇ ਚੋਂ ਸਾਨੂੰ ਪੰਜ ਕੁਇੰਟਲ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਸਾਨੂੰ ਕੱਲ੍ਹ ਸਾਡੀ ਜਿਹੜੀ ਦੋਰਾਹਾ ਦੋਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ, ਉਹਨਾਂ ਨੂੰ ਨਾਕਾਬੰਦੀ ਦੇ ਦੌਰਾਨ ਕੱਦੋਂ ਚੌਂਕ ਅਰਲੀ ਮਾਰਨਿੰਗ ਇੱਕ ਇਨਪੁਟ ਇਤਲਾਹ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਅ, ਵਾਸੀ ਪਿੰਡ ਮਹਿਲਗੰਜ, ਜ਼ਿਲ੍ਹਾ ਲਖੀਮਪੁਰ, ਯੂਪੀ ਦਾ ਵਿਅਕਤੀ ਹੈ, ਜੋ ਟਰੱਕ ਨੰਬਰ ਪੀ ਬੀ ਦਸ H Q ਨੌਂ ਦੋ ਇੱਕ ਪੰਜ ਦਾ ਕਲੀਨਰ ਹੈ। ਇਹ ਟਰੱਕ ਪਿੰਡ ਬੁਆਣੀ ਅ, ਸਾਡੇ ਏਰੀਆ ਦਾ ਹੀ ਹੈਗਾ। ਜੋ ਇਹ ਜਿਹੜਾ ਟਰੱਕ ਹੈ, ਇਹਦੇ 'ਚ ਭੁੱਕੀ ਚੂਰਾ ਪੋਸਤ ਭਾਰੀ ਮਾਤਰਾ 'ਚ ਹੈਗਾ ਤੇ ਇਹਨੂੰ ਵੇਚਣ ਲਈ ਇਹ ਆਪਣੇ ਨੈਸ਼ਨਲ ਹਾਈਵੇ ਤੇ ਹੀ ਖੜ੍ਹਾ ਹੈ। ਤੇ ਇਸ ਇਨਪੁਟ ਦੇ ਬੇਸ ਤੇ ਦੋਰਾਹਾ ਪੁਲਿਸ ਨੇ ਇੱਕ ਐਫ ਆਈ ਆਰ ਲੌਂਚ ਕੀਤਾ, F I R number ਉਨਾਹਠ under fifteen sixty one eighty five N D P S Act, ਤੇ ਅ, ਪਰਚਾ ਦਰਜ ਕਰਕੇ ਅੱਗੇ ਤਮੀਲ ਅ, ਜਿਹੜੀ ਤਫਤੀਸ਼ ਤਮੀਲ ਚ ਲਿਆਂਦੀ ਗਈ। ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਪਾਇਲ ਇਹਨਾਂ ਦੀ ਨਿਗਰਾਨੀ 'ਚ ਜਦੋਂ ਟਰੱਕ ਦੀ ਪੂਰੀ ਅ, ਛਾਨਬੀਨ ਕੀਤੀ ਗਈ, ਉਹਦੇ 'ਚ ਸਾਨੂੰ ਪੰਜ ਕੁਇੰਟਲ ਪੰਜਾਹ ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਹੋਈ, ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ। ਔਰ ਜਿਹੜਾ ਡਰਾ- ਉਹਦਾ ਡਰਾਈਵਰ ਹੈ, ਉਹ ਤਾਂ ਮੌਕੇ ਤੇ ਨਹੀਂ ਮਿਲਿਆ, ਬਟ ਉਹਦੀ ਅ, ਉਹਨੂੰ ਅਸੀਂ ਤਫਤੀਸ਼ 'ਚ ਨੋਮੀਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ, because it's a very heavy quantity, ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ 'ਚ ਹੋਰ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ। ਹੁਣ ਤੱਕ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹ ਜਿਹੜੀ ਭੁੱਕੀ ਹੈ, ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਏ ਹੈ। ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ, ਇਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ, but since the recovery is huge, so ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਪਿੱਛੇ ਇਹਨਾਂ ਦੇ ਕੀ ਲਿੰਕ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਹੈ ਮੁਕੱਦਮੇ ਇਸ ਟਾਈਪ ਦੇ?
ਅਹ ਨਹੀਂ ਜੀ, ਜਿਹੜਾ ਇਹ ਕੁਲਵਿੰਦਰ ਹੈ, ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਬਾਕੀ let's see, driver ਨੂੰ ਜਦੋਂ ਅਸੀਂ ਫੜਦੇ, ਉਹਦੇ ਤੋਂ ਸ਼ਾਇਦ ਹੋਰ ਨੂੰ ਪਤਾ ਲੱਗੇ।
ਇਹਨਾਂ ਦਾ ਰਿਮਾਂਡ ਵਗੈਰਾ?
ਰਿਮਾਂਡ ਜੀ ਅੱਜ ਇਹਨੂੰ ਪੇਸ਼ ਕਰਾਂਗੇ ਤੇ let's see ਕਿੰਨਾ ਮਿਲਦਾ ਰਿਮਾਂਡ।
ਠੀਕ ਹੈ।
Thank you.